ਪਹਿਲਾਂ ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਧੰਨਵਾਦੀ ਹਾਂ ਕਿ ਤੁਸੀਂ ਇੱਥੇ ਆ ਕੇ ਸਾਡੇ ਜਿਹੜੇ ਅੱਜ ਦੇ ਵਿਚਾਰ ਹੈ, ਉਹਨਾਂ ਬਾਰੇ ਤੁਸੀਂ ਅੱਜ ਪੁੱਛਣਾ ਸਾਨੂੰ। ਔਰ ਸਾਡਾ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਸਾਡੀ ਰਾਜਾ ਵੜਿੰਗ ਜੀ ਵੱਲੋਂ ਡਿਊਟੀ ਲੱਗੀ ਹੈ ਕਿ ਤੁਸੀਂ ਜਲਾਲਾਬਾਦ ਜਾ ਕੇ ਪਾਰਟੀ ਤੇ ਪੰਜੇ ਦੀ ਗੱਲ ਕਰਨੀ ਹੈ। ਜਿਹੜੀਆਂ ਅਸੀਂ ਮੰਡਲ ਕਮੇਟੀਆਂ, ਬੂਥ ਕਮੇਟੀਆਂ, ਕਮੇਟੀਆਂ ਬਣਾਉਣ ਜਾ ਰਹੇ ਹਾਂ, ਸਾਡੀ ਮੇਨ ਡਿਊਟੀ ਸਾਨੂੰ ਲਾਈ ਗਈ ਹੈ ਵੀ ਤੁਸੀਂ ਜਾ ਕੇ ਲੋਕਾਂ ਨੂੰ ਸੁੱਤਿਆਂ ਨੂੰ ਜਗਾਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਆ ਵੋਟਾਂ ਦੀ ਚੋਰੀ ਹੋ ਜਾਣੀ ਹੈ, ਕਿਉਂਕਿ ਤੁਸੀਂ ਸੈਂਟਰ ਦੇ ਵਿੱਚ 21 ਦਿਨ ਹੋ ਗਏ ਸੈਸ਼ਨ ਚੱਲਦੇ ਨੂੰ ਔਰ ਰਾਹੁਲ ਜੀ ਨੇ ਉਹਨਾਂ ਦੀ ਬੋਲਣ ਜੋਗਾ ਨਹੀਂ ਛੱਡਿਆ ਮੋਦੀ ਨੂੰ, ਕਿਉਂਕਿ ਉਹਨਾਂ ਨੇ ਇਹ ਜਿਹੇ ਲਿਸਟਾਂ ਲਿਆ ਕੇ ਉਹਦੇ ਸਾਹਮਣੇ ਰੱਖਤੀਆਂ। ਉਹਨਾਂ ਗੱਲਾਂ ਨੂੰ ਲੈ ਕੇ ਰਾਜਾ ਵੜਿੰਗ ਜੀ ਨੇ ਸਾਡੀ ਡਿਊਟੀ ਲਾਈ ਹੈ ਕਿ ਤੁਸੀਂ ਆਪਦੇ ਹਲਕਿਆਂ 'ਚ ਜਾਓ, ਕਮੇਟੀਆਂ ਬਣਾਓ, ਮੰਡਲ ਕਮੇਟੀਆਂ ਬਣਾ ਕੇ, ਬੂਥ ਕਮੇਟੀਆਂ ਬਣਾ ਕੇ, ਜਿਹੜੀਆਂ ਜਿੱਦਣ ਤੁਹਾਡੀਆਂ ਵੋਟਾਂ ਪੈਣੀਆਂ, ਉਸ ਦਿਨ ਤੁਹਾਡੀਆਂ ਜਿਹੜੀਆਂ ਵੋਟਾਂ ਹੈ, ਉਹ ਵੋਟਰ ਲਿਸਟ ਦੇ ਵਿੱਚ ਹੋਣੀਆਂ ਚਾਹੀਦੀਆਂ। ਕਿੰਨੀਆਂ ਵੋਟਾਂ ਤੁਹਾਡੀਆਂ ਪਿੰਡ ਦੇ ਵਿੱਚੋਂ ਕਿੰਨੀਆਂ ਮਰਗਾਂ ਹੋ ਚੁੱਕੀਆਂ, ਕਿੰਨੀਆਂ ਲੜਕੀਆਂ ਵਿਆਹੀਆਂ ਜਾ ਚੁੱਕੀਆਂ ਔਰ ਕਿੰਨੀਆਂ ਵੋਟਾਂ ਤੁਹਾਡੀਆਂ ਇੱਥੇ ਪਿੰਡ 'ਚ ਬਣਨ ਵਾਲੀਆਂ, ਉਹਨਾਂ ਨੂੰ ਵੋਟਾਂ ਨੂੰ ਤੁਸੀਂ ਉਹ ਕਵਰ ਕਰੋ। ਜਿਹੜੀਆਂ ਆ ਗਈਆਂ ਸਾਡੀਆਂ ਮੰਡਲ ਕਮੇਟੀਆਂ, ਮੰਡਲ ਕਮੇਟੀਆਂ ਦੀ ਡਿਊਟੀ ਇਹ ਹੈ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਮੰਡਲ ਕਮੇਟੀਆਂ ਬਣਾਈਆਂ ਸੀ, ਉਹਨਾਂ ਦਾ ਮਕਸਦ ਇਹ ਹੈ ਵੀ ਤੁਸੀਂ ਘਰ ਘਰ ਜਾਓ। ਬਹੁਤ ਲੋਕ ਇਹੋ ਜਿਹੇ ਆ ਪਿੰਡਾਂ ਦੇ ਵਿੱਚ ਬੈਠੇ, ਸ਼ਹਿਰਾਂ ਦੇ ਵਿੱਚ, ਜਿਹੜੇ ਕਿਸੇ ਪਾਰਟੀ ਦੇ ਨਾਲ ਨਹੀਂ ਜੁੜੇ ਹੁੰਦੇ ਔਰ ਉਹ ਉਸ ਸਮੇਂ ਵਕਤ ਦੀ ਇੰਤਜ਼ਾਰ ਕਰ ਰਹੇ ਹੁੰਦੇ ਆ ਕੋਈ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ, ਚੰਗੀ ਸਰਕਾਰ ਮਿਲੇ, ਤਾਂ ਕਿ ਅਸੀਂ ਉਹਦੇ ਨਾਲ ਕੰਮ ਕਰ ਸਕੀਏ। ਉਹ ਮੰਡਲ ਕਮੇਟੀਆਂ ਨੇ ਘਰ ਘਰ ਜਾ ਕੇ ਸਾਡੀ ਕਾਂਗਰਸ ਦਾ ਪ੍ਰਚਾਰ ਕਰਨਾ ਹੈ, ਸਾਡੇ ਚੋਣ ਪੰਜੇ ਦਾ ਚੋਣ ਪ੍ਰਚਾਰ ਕਰਨਾ ਹੈ, ਤਾਂ ਜਾ ਕੇ ਅਸੀਂ ਲੋਕਾਂ ਨੂੰ ਆਉਣ ਵਾਲੀ 27 ਤਰੀਕ ਦੀ ਤਿਆਰੀ ਅਸੀਂ ਜਿਹੜੀ ਉਹ ਵਿੱਢਤੀ ਹੈ। ਅਸੀਂ 27 ਤਰੀਕ ਦੀ ਤਿਆਰੀ ਨੂੰ ਲੈ ਕੇ ਜਿਹੜਾ ਸਿਸਟਮ ਆ ਉਹਦੇ ਵਿੱਚ ਹੀ ਹੁਣ ਲੰਘਣ ਜਾ ਰਹੇ ਹਾਂ। ਉਹ ਸਾਡੀ ਕੋਸ਼ਿਸ਼ ਹੈ ਕਿ ਅਸੀਂ 27 ਦੇ ਵਿੱਚ, ਦੇਖੋ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਲੋਕ ਚਾਹੁੰਦੇ ਆ ਕਿ 27 ਦੇ ਵਿੱਚ ਕਾਂਗਰਸ ਸਰਕਾਰ ਬਣਨੀ ਚਾਹੀਦੀ ਹੈ, ਲੇਕਿਨ ਕੁਝ ਮਾਰੂ ਨੀਤੀਆਂ ਬੀਜੇਪੀ ਦੀਆਂ ਉਹ ਅੰਦਰ ਖਾਤੇ ਸਾਡੇ ਤੇ ਬਹੁਤ ਭਾਰੂ ਹੋ ਰਹੀਆਂ। ਕਈ ਬੰਦੇ ਤਾਂ ਉਹਨਾਂ ਬਾਰੇ ਇਸ ਚੀਜ਼ ਦਾ ਨੌਲੇਜ ਹੀ ਨਹੀਂ ਕਿ ਅੰਦਰ ਖਾਤੇ ਕੀ ਹੋਇਆ। ਅਸੀਂ ਇੱਕ ਬਹੁਤ ਵੱਡੇ ਭੁਲੇਖੇ 'ਚ ਹੈ ਕਿ ਅਸੀਂ ਬਹੁਤ ਸੌਖੀ ਜਿਹੜੀ ਸਰਕਾਰ ਬਣਾਉਣ ਜਾ ਰਹੇ ਆ। ਲੋਕ ਚਾਹੁੰਦੇ ਆ ਸਰਕਾਰ ਕਾਂਗਰਸ ਦੀ ਹੋਵੇ, ਅਸੀਂ ਵੀ ਚਾਹੁੰਦੇ ਹਾਂ ਸਰਕਾਰ ਕਾਂਗਰਸ ਦੀ ਹੋਵੇ, ਪਰ ਬਣਾਉਣੀ ਕਿਹਨੇ ਹੈ? ਬਣਾਉਣੀ ਜਨਤਾ ਨੇ ਹੈ। ਜੇ ਜਨਤਾ ਨੂੰ ਕੋਈ ਚੰਗੀ ਸੇਧ ਦੇਵਾਂਗੇ, ਉਹਨਾਂ ਨੂੰ ਜਾ ਕੇ ਅਸੀਂ ਕੀਤੇ ਹੋਏ ਕੰਮਾਂ, ਆਪਦੇ ਕੰਮਾਂ ਨੂੰ ਲੋਕਾਂ ਦੇ ਵਿੱਚ ਪ੍ਰਚਾਰ ਕਰਾਂਗੇ ਵੀ ਜੇ ਆਜ਼ਾਦੀ ਦਵਾਈ ਉਹ ਕਾਂਗਰਸ ਨੇ ਦਵਾਈ, ਜੇ ਕੋਈ ਵੱਡੇ ਕੰਮ ਕੀਤੇ ਕਾਂਗਰਸ ਪਾਰਟੀ ਨੇ ਕੀਤੇ। ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਤੁਹਾਡੇ ਜਲਾਲਾਬਾਦ ਦੇ ਵਿੱਚ ਆਏ ਹਾਂ ਤਾਂ ਕਿ ਅਸੀਂ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਜਾਣੂ ਕਰਾ ਸਕੀਏ।
ਜਲਾਲਾਬਾਦ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਮੇਨ ਨੁਮਾਇੰਦੇ ਆ, ਉਹਨਾਂ ਦੀਆਂ ਅਲੱਗ-ਅਲੱਗ ਪਾਰਟੀਆਂ ਬਣੀਆਂ ਹੋਈਆਂ, ਉਹਨਾਂ ਨੂੰ ਇਕੱਠਾ ਕਰਨ ਦੇ ਵਿੱਚ ਕਿੰਨੀ ਕੁ ਚੁਣੌਤੀ ਸਮਝਦੇ?
ਦੇਖੋ, ਗੱਲ ਇੱਕ ਹੈ ਵੀ ਇਹ ਇਕੱਲੇ ਜਲਾਲਾਬਾਦ ਦੀ ਗੱਲ ਨਹੀਂ, ਗੱਲ ਇਹ ਸਾਰੇ ਸ਼ਹਿਰਾਂ ਦੇ ਵਿੱਚ ਜਦੋਂ ਇਲੈਕਸ਼ਨ ਆਉਂਦਾ ਹੈ, ਉਦੋਂ ਅੱਠ-ਅੱਠ, ਸੱਤ-ਸੱਤ ਕੈਂਡੀਡੇਟ ਹਰੇਕ ਸ਼ਹਿਰ 'ਚ ਪੈਦਾ ਹੋ ਜਾਂਦੇ ਆ। ਜਿਹੜੇ ਮੇਰੇ ਵਰਗੇ ਬੰਦੇ ਨੇ ਜ਼ਿਲ੍ਹਾ ਪ੍ਰੀਸ਼ਦ ਲੜੀ ਹੁੰਦੀ ਹੈ ਨਾ, ਤੇ ਘਰੇ ਬੈਠੇ ਸੋਚਦਾ ਹੁਣ ਯਾਰ, ਇਸ ਤੋਂ ਬਾਅਦ ਤਾਂ ਐਮਐਲਏ ਲੜਨਾ ਨਾ। ਐਮਐਲਏ ਲੜਨਾ ਕੋਈ ਸੌਖਾ ਕੰਮ ਨਹੀਂ। ਲੋਕਾਂ ਦੇ ਵਿੱਚ ਵਿਚਰਨਾ, ਲੋਕਾਂ ਦੇ ਪ੍ਰਤੀ ਹਮਦਰਦੀ ਪੈਦਾ ਕਰਨੀ ਔਰ ਲੋਕਾਂ ਨੂੰ ਕੰਮ ਕਰਕੇ ਜਿੱਤਣਾ, ਇਹ ਹਰੇਕ ਦੇ ਵੱਸ ਦਾ ਰੋਗ ਨਹੀਂਗਾ। ਜਿਹੜੀਆਂ ਜਦੋਂ ਸਮਾਂ ਆਊਗਾ, ਸਮੇਂ ਹਿਸਾਬ ਦੇ ਨਾਲ, ਹਾਂ, ਜਿਹੜੀਆਂ ਸਾਡੇ ਵੱਸ ਹੈ, ਉਹ ਅਸੀਂ ਸਾਰਾ ਕੁਝ ਨੋਟ ਕੀਤਾ ਹੋਇਆ। ਅਸੀਂ ਸਮਝ ਕਈ ਗੱਲਾਂ ਅਸੀਂ ਪ੍ਰੈਸ ਦੇ ਵਿੱਚ ਨਹੀਂ, ਓਪਨਲੀ ਨਹੀਂ ਬੋਲ ਸਕਦੇ, ਕਿਉਂਕਿ ਕੱਲ੍ਹ ਨੂੰ ਇਸ ਗੱਲਾਂ ਦੇ ਨਾਲ ਕਈ ਗੱਲਾਂ ਨਵੀਆਂ ਪੈਦਾ ਹੁੰਦੀਆਂ ਔਰ ਆਉਣ ਵਾਲੇ ਜਿਹੜਾ ਬੰਦਾ ਹੁੰਦਾ ਹੈ, ਉਹਨੂੰ ਵੀ ਠੇਸ ਪਹੁੰਚਦੀ ਹੈ ਇਹਨਾਂ ਗੱਲਾਂ ਦੀ। ਔਰ ਅਸੀਂ ਸਾਰਾ ਕੁਝ ਇਹਨਾਂ ਦੀ, ਮੈਂ ਧੰਨਵਾਦੀ ਹਾਂ ਰਾਜ ਬਖਸ਼ੀ ਦਾ ਵੀ ਇਹਨਾਂ ਨੇ ਇੱਕ ਇਹੋ ਜਿਹੀ ਜਲਾਲਾਬਾਦ ਦੇ ਵਿੱਚ ਟੀਮ ਪੈਦਾ ਕੀਤੀ ਹੈ ਵੀ ਮੈਨੂੰ ਲੱਗਦਾ ਕਿ ਕਿਸੇ ਕੱਲ੍ਹ ਨੂੰ ਕੋਈ ਇੱਕ ਗੱਲ, ਜੇ ਇਹਨਾਂ ਨੂੰ ਕੱਲ੍ਹ ਨੂੰ ਟਿਕਟ ਮਿਲਦੀ ਹੈ, ਇਹ ਤਾਂ ਉਤਲਿਆਂ ਦਾ ਕੰਮ ਹੈ, ਤੇ ਮੈਨੂੰ ਲੱਗਦਾ ਵੀ ਰਾਜ ਬਖਸ਼ ਜੀ ਬਹੁਤ ਵਧੀਆ ਤਰੀਕੇ ਨਾਲ ਸੀਟ ਕੱਢ ਸਕਦੇ ਆ। ਬਾਕੀ ਇਹ ਫੈਸਲਾ ਜਿਹੜਾ ਹੈ, ਉਹ ਰਾਜਾ ਵੜਿੰਗ ਜੀ ਨੇ ਤੇ ਦਿੱਲੀ ਵਾਲਿਆਂ ਨੇ ਕਰਨਾ ਹੈ। ਹਾਂ, ਅਸੀਂ ਸਿਫਾਰਸ਼ ਕਰ ਸਕਦੇ ਹਾਂ।
ਰਣਜੀਤ ਸਿੰਘ ਜੀ, ਜਦੋਂ ਪਾਰਟੀ ਵਰਕਰ, ਜਿਵੇਂ ਤੁਸੀਂ ਦੱਸਿਆ ਰਾਜ ਬਖਸ਼ੀ ਇੱਥੇ ਮਿਹਨਤ ਕਰ ਰਹੇ ਨੇ, ਬਾਹਰੋਂ ਜਦੋਂ ਕੈਂਡੀਡੇਟ ਆ ਜਾਂਦੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਲੋਕ ਆਪ ਇਸ ਚੀਜ਼ ਦੇ ਐਂਟੀ ਹੈ ਕਿ ਮਿਹਨਤ ਕੋਈ ਬੰਦਾ ਕਰੇ, 5 ਸਾਲ ਹਲਕਾ ਕੋਈ ਸੰਭਾਲੇ, ਭੋਗਾਂ ਤੇ ਕੋਈ ਜਾਵੇ, ਮਰੇ ਤੇ ਕੋਈ ਜਾਵੇ, ਵਿਆਹਾਂ ਦੇ ਵਿੱਚ ਕੋਈ ਜਾਵੇ, ਇਹ ਗਲਤ ਪਰੰਪਰਾ ਹੈ। ਇਹ ਪਰੰਪਰਾ ਨੂੰ ਖਤਮ ਕਰਨਾ ਚਾਹੀਦਾ ਹੈ। ਕੈਂਡੀਡੇਟ ਸਾਡਾ ਜਿਹੜਾ ਲੋਕਲ ਹੋਣਾ ਚਾਹੀਦਾ ਹੈ। ਮੈਂ ਪੁਰਜ਼ੋਰ ਨਿੰਦਿਆ ਕਰਦਾ ਇਸ ਚੀਜ਼ ਦੀ ਕਿ ਚਾਹੇ ਮੈਂ ਜਲਾਲਾਬਾਦ ਦੇ ਵਿੱਚ ਬੈਠਾ ਹਾਂ, ਜਲਾਲਾਬਾਦ ਦੇ ਵਿੱਚ ਜਿਹੜਾ ਕੈਂਡੀਡੇਟ ਆ ਲੋਕਲ ਹੋਣਾ ਚਾਹੀਦਾ, ਬਾਹਰੋਂ ਨਹੀਂ ਆਉਣਾ ਚਾਹੀਦਾ।
ਸਰ, ਤੁਸੀਂ ਜਿਵੇਂ ਕਿਹਾ ਕਿ ਰਾਜਾ ਵੜਿੰਗ ਜੀ ਨੇ ਤੁਹਾਨੂੰ ਭੇਜਿਆ ਹੈ, ਹਾਂਜੀ, ਰਾਜ ਬਖਸ਼ੀ ਜੀ ਦੇ ਕੋਲ। ਹਾਂ। ਔਰ ਜਿਹੜੇ ਲੋਕਲ ਲੀਡਰ ਨੇ, ਉਹ ਕਹਿੰਦੇ ਨੇ ਰਾਜ ਬਖਸ਼ੀ ਦਾ ਕਾਂਗਰਸੀ ਨਹੀਂ।
ਦੇਖੋ, ਇਹਦਾ ਜਵਾਬ ਤਲਖੀ ਚ ਦਈਏ ਤਾਂ ਚੰਗਾ ਨਹੀਂ ਲੱਗਦਾ। ਇਹ ਲੋਕਾਂ ਨੇ ਪਹਿਚਾਨਣਾ ਹੈ, ਕਿਸੇ ਨੂੰ ਆਪਦਾ ਐਡਰੈਸ ਦੇਣ ਦੀ ਲੋੜ ਨਹੀਂ। ਤੁਸੀਂ ਸਮਝਦੇ ਹੋ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਰਣਜੀਤ ਸਿੰਘ ਬਰਾੜ ਕੌਣ ਹੈ। ਰਣਜੀਤ ਸਿੰਘ ਬਰਾੜ ਨੂੰ ਹਲਕਾ ਜਾਣਦਾ ਹੈ ਔਰ ਲੋਕਾਂ ਨੇ ਪਹਿਚਾਣ ਕਰਨੀ ਹੈ। ਕਿਸੇ ਦੇ ਕਹਿਣ ਨਾਲ ਨਾ ਤਾਂ ਕੋਈ ਕਾਂਗਰਸੀ ਕਾਂਗਰਸ ਤੋਂ ਪਿੱਛੇ ਹਟ ਸਕਦਾ ਹੈ ਤੇ ਨਾ ਕੋਈ ਕਾਂਗਰਸੀ ਬਣ ਸਕਦਾ ਹੈ। ਇਹ ਤਾਂ ਉਹਦੇ ਕੀਤੇ ਹੋਏ ਕੰਮਾਂ ਨੇ ਬੋਲਣਾ ਹੈ। ਇਹ 'ਚ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਕਿਸੇ ਨੂੰ ਕੋਈ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਨਹੀਂ
ਸਾਡੀ ਪਾਰਟੀ ਦੇ ਵੱਲੋਂ ਸਰਦਾਰ ਰਣਜੀਤ ਸਿੰਘ ਬਰਾੜ ਜੀ ਨੂੰ ਜਲਾਲਾਬਾਦ ਦਾ ਕੋਆਰਡੀਨੇਟਰ ਲਾ ਕੇ ਭੇਜਿਆ ਗਿਆ। ਸਾਡੇ ਬਹੁਤ ਸੀਨੀਅਰ ਲੀਡਰ ਨੇ, ਬਹੁਤ ਸਤਿਕਾਰਯੋਗ ਨੇ ਔਰ ਪਾਰਟੀ ਨੇ ਇਹਨਾਂ ਨੂੰ ਜੇ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਤਾਂ ਉਹ ਇੱਕ ਇਹਨਾਂ ਦੀ ਸੀਨੀਅਰਟੀ ਦੇ ਬਿਹਾਫ ਤੇ ਸੌਂਪੀ ਹੈ। ਅੱਜ ਇਹ ਜਲਾਲਾਬਾਦ ਚ ਆਏ ਨੇ। ਮੈਂ ਆਪਣੇ ਪੂਰੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਬੰਨੀਓਂ, ਟੀਮ ਬੰਨੀਓਂ ਇਹਨਾਂ ਦਾ ਅਸੀਂ ਤਹਿ ਦਿਲੋਂ ਜੀ ਆਇਆਂ ਕੀਤਾ ਹੈ, ਸਵਾਗਤ ਕੀਤਾ ਹੈ ਔਰ ਜੋ ਵੀ ਇਹ ਸਾਨੂੰ ਦਿਸ਼ਾ ਤੇ ਨਿਰਦੇਸ਼ ਸਾਡੇ ਸਤਿਕਾਰਯੋਗ ਪ੍ਰਧਾਨ ਰਾਜਾ ਵੜਿੰਗ ਜੀ ਦੇ ਹੁਕਮਾਂ ਮੁਤਾਬਕ ਦੇ ਕੇ ਜਾਣਗੇ, ਅਸੀਂ ਉਹਨਾਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਪਾਰਟੀ ਦੇ ਝੰਡੇ ਦੇ ਥੱਲੇ, ਪੰਜੇ ਦੇ ਥੱਲੇ ਰਹਿ ਕੇ ਪੂਰੀ ਤਨਦੇਹੀ ਤੇ ਪੂਰੀ ਮਿਹਨਤ ਦੇ ਨਾਲ ਕੰਮ ਕਰਾਂਗੇ।
ਬੂਥ ਲੈਵਲ ਤੇ ਕਮੇਟੀਆਂ ਦੀ ਗੱਲ ਹੋਈ, ਉਸ ਬਾਰੇ ਦੱਸੋ ਥੋੜ੍ਹਾ।
ਅਸੀਂ ਉਹੀ ਬਣਾ ਰਹੇ ਹਾਂ, ਪਰ ਸਾਰੀਆਂ ਗੱਲਾਂ ਕਈ ਵਾਰੀ ਪ੍ਰੈਸ ਵਾਲੇ ਪਲੇਟਫਾਰਮ ਤੇ ਨਹੀਂ ਕੀਤੀਆਂ ਜਾਂਦੀਆਂ, ਕੁਝ ਪਾਰਟੀ ਦੇ ਪਲੇਟਫਾਰਮ ਤੇ ਗੱਲਾਂ ਕੀਤੀਆਂ ਜਾਂਦੀਆਂ। ਪਰ ਲਗਭਗ ਸਾਡਾ ਉਹ ਕਮੇਟੀਆਂ ਵਾਲਾ ਪ੍ਰੋਸੈਸ ਜਿਹੜਾ ਉਹ ਕੰਪਲੀਟ ਹੈ, ਕੋਈ ਪ੍ਰੋਬਲਮ ਨਹੀਂ। ਅੱਜ ਤੇ ਕਾਂਗਰਸ ਪਾਰਟੀ ਦੇ ਪ੍ਰਤੀ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਸਾਡੀ ਲੀਡਰਸ਼ਿਪ ਨੂੰ ਬਸ ਇਹਨਾਂ ਨੂੰ ਲਾਮਬੰਦ ਕਰਕੇ ਇਕੱਠਾ ਕਰਨ ਦੀ ਲੋੜ ਹੈ। ਲੋਕਾਂ ਵੱਲੋਂ ਕੋਈ ਕਮੀ ਨਹੀਂ। ਉਹ ਜਿਹੜੀ ਮੌਜੂਦਾ ਸਰਕਾਰ ਦੇ ਜਿਹੜੇ ਕਾਰਨਾਮੇ ਆ ਉਹਨਾਂ ਤੋਂ ਦੇਖ ਕੇ ਤੇ ਬੀਜੇਪੀ ਵਾਲਿਆਂ ਦੀ ਜਿਹੜੀ ਅੱਜ ਵੋਟ ਚੋਰੀ ਵਾਲਾ ਚਿਹਰਾ ਸਾਹਮਣੇ ਆਇਆ ਹੈ, ਅੱਜ ਸਾਰੇ ਲੋਕ, ਮੈਂ ਤਾਂ ਇਹ ਕਹਿੰਦਾ ਕਿ ਜਿਹੜੇ ਸੱਚੇ ਆਰਐਸਐਸ ਨੂੰ ਪਿਆਰ ਕਰਦੇ ਲੋਕ ਸੀ, ਉਹ ਵੀ ਕਹਿਣ ਲੱਗ ਗਏ ਕਿ ਇਹ ਤੇ ਲੋਕਤੰਤਰ ਦਾ ਕਤਲ ਹੈ, ਉਹ ਵੀ ਰਿਜੈਕਟ ਕਰਨ ਲੱਗ ਗਏ ਨੇ। ਅੱਜ ਹਾਲਾਤ ਬਹੁਤ ਬਦਲ ਚੁੱਕੇ ਹੈ। ਤੇ ਮੈਂ ਫੇਰ ਕਹਿੰਦਾ ਕਿ ਮੇਰੇ ਜਿੱਥੇ ਜਿੱਥੇ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ, ਉਹਦੇ ਨਾਲ ਨਾਲ ਮੇਰਾ ਇਹਨਾਂ ਨਾਲ ਨਿੱਜੀ ਪਿਆਰ ਵੀ ਹੈ, ਮੇਰੇ ਭਰਾ ਵੀ ਨੇ। ਅਸੀਂ ਬੜੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਰਲ ਕੇ ਜਦੋਂ ਮੈਂ ਬਲਾਕ ਪ੍ਰਧਾਨ ਹੁੰਦਾ ਸੀ, ਉਦੋਂ ਵੀ ਇਹ ਸਾਡੇ ਬੀਐਲਓ ਆਏ ਸੀਗੇ। ਉਸ ਵੇਲੇ ਤੋਂ ਇਹਨਾਂ ਦਾ ਮੈਂ ਕੰਮ ਦੇਖਿਆ, ਇਹਨਾਂ ਦਾ ਵਰਕਰਾਂ ਦੇ ਪ੍ਰਤੀ ਬਹੁਤ ਅੱਛਾ ਹਮੇਸ਼ਾ ਸਪੋਰਟ ਰਹਿੰਦੀ ਹੈ। ਤੇ ਸਾਡੇ ਕੋਲ ਫੇਰ ਮੈਂ ਦੁਬਾਰਾ ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ, ਸਾਰੀ ਟੀਮ ਨੂੰ, ਤੇ ਇਹਨਾਂ ਦੇ ਹੁਕਮਾਂ ਮੁਤਾਬਕ ਸਾਡੀ ਪੂਰੀ ਟੀਮ ਕੰਮ ਕਰ ਰਹੀ ਹੈ ਤੇ ਅੱਗੇ ਹੋਰ ਤੇਜ਼ੀ ਨਾਲ ਕਰੇਗੀ।